ਅੱਜ ਤੁਹਾਨੂੰ ਕਿਤੇ ਦੌੜਨ ਦੀ ਲੋੜ ਨਹੀਂ, ਕਿਸੇ ਨੂੰ ਸਾਬਤ ਕਰਨ ਦੀ ਲੋੜ ਨਹੀਂ, ਕਿਸੇ ਨਾਲ ਮੁਕਾਬਲਾ ਕਰਨ ਦੀ ਵੀ ਲੋੜ ਨਹੀਂ। ਅੱਜ ਸਿਰਫ ਇਹ 20 ਮਿੰਟ ਆਪਣੇ ਲਈ ਰੱਖ ਲਵੋ, ਕਿਉਂਕਿ ਜ਼ਿੰਦਗੀ ਵਿੱਚ ਅਕਸਰ ਸਮੱਸਿਆਵਾਂ ਹਾਲਾਤਾਂ ਨਾਲ ਨਹੀਂ, ਸੋਚ ਨਾਲ ਹੁੰਦੀਆਂ ਹਨ। ਅਸੀਂ ਸੋਚਦੇ ਹਾਂ, ਜੇ ਪੈਸਾ ਵੱਧ ਜਾਵੇ ਤਾਂ ਸਭ ਠੀਕ ਹੋ ਜਾਵੇਗਾ, ਜੇ ਲੋਕ ਸਮਝਣ ਲੱਗ ਪਏ ਤਾਂ ਮਨ ਸ਼ਾਂਤ ਹੋ ਜਾਵੇਗਾ, ਜੇ ਹਾਲਾਤ ਬਦਲ ਜਾਣ ਤਾਂ ਜ਼ਿੰਦਗੀ ਸੁਖੀ ਹੋ ਜਾਵੇਗੀ। ਪਰ ਸੱਚ ਕੁਝ ਹੋਰ ਹੀ ਕਹਿੰਦਾ ਹੈ। ਹਾਲਾਤ ਬਦਲਣ ਤੋਂ ਪਹਿਲਾਂ ਸੋਚ ਬਦਲਦੀ ਹੈ ਅਤੇ ਜਦੋਂ ਸੋਚ ਬਦਲ ਜਾਂਦੀ ਹੈ ਤਾਂ ਹਾਲਾਤਾਂ ਨੂੰ ਬਦਲਣ ਵਿੱਚ ਦੇਰ ਨਹੀਂ ਲੱਗਦੀ। ਇਹ ਆਡੀਓ ਬੁੱਕ ਤੁਹਾਨੂੰ ਇਹ ਨਹੀਂ ਦੱਸੇਗੀ ਕਿ ਤੁਸੀਂ ਕੀ ਬਣੋ। ਇਹ ਤੁਹਾਨੂੰ ਇਹ ਮਹਿਸੂਸ ਕਰਵਾਏਗੀ ਕਿ ਤੁਸੀਂ ਅਸਲ ਵਿੱਚ ਹੋ ਕੌਣ। ਸ਼ਾਇਦ ਤੁਸੀਂ ਥੱਕੇ ਹੋਏ ਹੋ। ਸ਼ਾਇਦ ਤੁਸੀਂ ਹਰ ਰੋਜ਼ ਹੱਸਣ ਦੀ ਕੋਸ਼ਿਸ਼ ਕਰਦੇ ਹੋ, ਪਰ ਅੰਦਰੋਂ ਖਾਲੀ ਮਹਿਸੂਸ ਕਰਦੇ ਹੋ। ਸ਼ਾਇਦ ਤੁਸੀਂ ਲੋਕਾਂ ਲਈ ਮਜ਼ਬੂਤ ਦਿਖਦੇ ਹੋ, ਪਰ ਆਪਣੇ ਆਪ ਲਈ ਕਾਫੀ ਸਮੇਂ ਤੋਂ ਕਮਜ਼ੋਰ ਪਏ ਹੋ। ਜੇ ਇਹ ਗੱਲਾਂ ਕਿਤੇ ਨਾ ਕਿਤੇ ਤੁਹਾਨੂੰ ਛੂਹ ਰਹੀਆਂ ਹਨ, ਤਾਂ ਸਮਝ ਲਵੋ ਤੁਸੀਂ ਬਿਲਕੁਲ ਠੀਕ ਥਾਂ ਤੇ ਹੋ, ਕਿਉਂਕਿ ਇਹ 20 ਮਿੰਟ ਤੁਹਾਨੂੰ ਬਦਲਣ ਲਈ ਨਹੀਂ, ਇਹ ਤੁਹਾਨੂੰ ਆਪਣੇ ਆਪ ਵੱਲ ਵਾਪਸ ਲਿਆਉਣ ਲਈ ਹਨ। ਇੱਥੇ ਕੋਈ ਉਪਦੇਸ਼ ਨਹੀਂ ਹੋਵੇਗਾ, ਕੋਈ ਚੀਕ ਦੀ ਆਵਾਜ਼ ਨਹੀਂ ਹੋਵੇਗੀ, ਕੋਈ ਦਾਅਵਾ ਨਹੀਂ ਕਿ ਅੱਜ ਹੀ ਜ਼ਿੰਦਗੀ ਬਦਲ ਜਾਵੇਗੀ। ਇੱਥੇ ਸਿਰਫ ਇੱਕ ਕੋਸ਼ਿਸ਼ ਹੋਵੇਗੀ ਤੁਹਾਡੇ ਮਨ ਦੇ ਸ਼ੋਰ ਨੂੰ ਥੋੜ੍ਹਾ ਜਿਹਾ ਹੌਲਾ ਕਰਨ ਦੀ, ਕਿਉਂਕਿ ਜਦੋਂ ਮਨ ਚੁੱਪ ਹੁੰਦਾ ਹੈ ਤਾਂ ਅੰਦਰਲੀ ਆਵਾਜ਼ ਸੁਣਾਈ ਦਿੰਦੀ ਹੈ ਅਤੇ ਉਹ ਆਵਾਜ਼ ਹਮੇਸ਼ਾ ਸਹੀ ਰਾਹ ਦਿਖਾਉਂਦੀ ਹੈ। ਤੁਹਾਨੂੰ ਅੱਜ ਕੋਈ ਵੱਡਾ ਫੈਸਲਾ ਨਹੀਂ ਲੈਣਾ, ਕੋਈ ਵਾਅਦਾ ਨਹੀਂ ਕਰਨਾ, ਕੋਈ ਟੀਚਾ ਤੈਅ ਨਹੀਂ ਕਰਨਾ। ਸਿਰਫ ਸੁਣਨਾ ਹੈ, ਬਿਨਾਂ ਜੱਜ ਕੀਤੇ, ਬਿਨਾਂ ਤੁਲਨਾ ਕੀਤੇ। ਜੇ ਕਿਸੇ ਗੱਲ ਤੇ ਮਨ ਖੜ ਜਾਵੇ, ਉਹਨੂੰ ਛੱਡ ਦੇਣਾ। ਜੇ ਕੋਈ ਵਾਕ ਦਿਲ 'ਚ ਉਤਰ ਜਾਵੇ, ਉਹਨੂੰ ਰੱਖ ਲੈਣਾ। ਇਹ ਆਡੀਓ ਤੁਹਾਡੇ ਨਾਲ ਲੜਨ ਨਹੀਂ ਆਈ, ਇਹ ਤੁਹਾਡੇ ਨਾਲ ਹੱਥ ਫੜ ਕੇ ਬੈਠਣ ਆਈ ਹੈ। ਅੱਜ ਜੇ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਹਲਕਾ ਮਹਿਸੂਸ ਕਰ ਲਵੋ, ਤਾਂ ਇਹ 20 ਮਿੰਟ ਸਫਲ ਹਨ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ, ਤਾਂ ਸਵਾਗਤ ਹੈ ਤੁਹਾਡਾ। ਇਹ ਚੈਨਲ ਬਣਾਇਆ ਗਿਆ ਹੈ ਉਹਨਾਂ ਲਈ ਜੋ ਸ਼ੋਰ ਨਹੀਂ, ਸੋਚ ਦੀ ਗਹਿਰਾਈ ਲੱਭਦੇ ਹਨ। ਜੇ ਇਹ ਆਡੀਓ ਤੁਹਾਨੂੰ ਥੋੜ੍ਹਾ ਜਿਹਾ ਵੀ ਸੋਚਣ ਤੇ ਮਜਬੂਰ ਕਰੇ, ਤਾਂ ਲਾਈਕ ਕਰਨਾ ਨਾ ਭੁੱਲੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਜਿਹੀਆਂ ਹੋਰ ਆਡੀਓ ਬੁੱਕਸ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸ਼ੇਅਰ ਕਰੋ ਉਹਨਾਂ ਨਾਲ ਜੋ ਚੁੱਪਚਾਪ ਅੰਦਰੋਂ ਲੜ ਰਹੇ ਹਨ। ਨੰਬਰ 1, ਤੁਸੀਂ ਜਿਵੇਂ ਸੋਚਦੇ ਹੋ, ਤੁਸੀਂ ਉਵੇਂ ਹੀ ਬਣਦੇ ਹੋ।
ਜ਼ਿੰਦਗੀ ਵਿੱਚ ਅਸੀਂ ਅਕਸਰ ਇਹ ਸੋਚਦੇ ਹਾਂ ਕਿ ਸਾਡੀ ਹਾਲਤ ਹਾਲਾਤਾਂ ਕਰਕੇ ਹੈ। ਪੈਸਾ ਘੱਟ ਹੈ, ਇਸ ਲਈ ਤਣਾਅ ਹੈ। ਮੌਕੇ ਨਹੀਂ ਮਿਲੇ, ਇਸ ਲਈ ਅੱਗੇ ਨਹੀਂ ਵਧ ਸਕੇ। ਲੋਕ ਸਹਿਯੋਗ ਨਹੀਂ ਕਰਦੇ, ਇਸ ਲਈ ਹੌਸਲਾ ਟੁੱਟ ਗਿਆ। ਪਰ ਸੱਚ ਇਹ ਹੈ, ਹਾਲਾਤ ਸਿਰਫ ਨਤੀਜਾ ਹੁੰਦੇ ਹਨ। ਅਸਲੀ ਕਾਰਨ ਹਮੇਸ਼ਾ ਸੋਚ ਹੁੰਦੀ ਹੈ। ਇੱਕੋ ਜਿਹੇ ਹਾਲਾਤਾਂ ਵਿੱਚ ਦੋ ਇਨਸਾਨ ਖੜ੍ਹੇ ਹੋ ਸਕਦੇ ਹਨ। ਇੱਕ ਉਹਨਾਂ ਹਾਲਾਤਾਂ ਨੂੰ ਪੌੜੀ ਬਣਾ ਲੈਂਦਾ ਹੈ, ਦੂਜਾ ਉਹਨਾਂ ਨੂੰ ਭਾਰ ਸਮਝ ਕੇ ਬੈਠ ਜਾਂਦਾ ਹੈ। ਫਰਕ ਕਿਸਮਤ ਦਾ ਨਹੀਂ, ਫਰਕ ਸੋਚ ਦਾ ਹੁੰਦਾ ਹੈ। ਤੁਸੀਂ ਜੋ ਆਪਣੇ ਮਨ ਵਿੱਚ ਰੋਜ਼-ਰੋਜ਼ ਸੋਚਦੇ ਹੋ, ਉਹੀ ਸੋਚ ਹੌਲੀ-ਹੌਲੀ ਤੁਹਾਡੀ ਆਦਤ ਬਣ ਜਾਂਦੀ ਹੈ। ਆਦਤ ਤੁਹਾਡਾ ਵਿਵਹਾਰ ਬਣਦੀ ਹੈ ਅਤੇ ਵਿਵਹਾਰ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਤੈਅ ਕਰ ਦਿੰਦਾ ਹੈ। ਜੇ ਤੁਹਾਡਾ ਮਨ ਹਰ ਰੋਜ਼ ਇਹ ਕਹਿੰਦਾ ਰਹਿੰਦਾ ਹੈ ਕਿ ਮੇਰੇ ਨਾਲ ਤਾਂ ਕਦੇ ਕੁਝ ਚੰਗਾ ਨਹੀਂ ਹੁੰਦਾ, ਤਾਂ ਮਨ ਉਹੀ ਸਬੂਤ ਲੱਭਦਾ ਰਹੇਗਾ ਜੋ ਇਸ ਗੱਲ ਨੂੰ ਸਹੀ ਸਾਬਤ ਕਰ ਸਕੇ। ਪਰ ਜੇ ਤੁਸੀਂ ਆਪਣੇ ਮਨ ਨੂੰ ਇਹ ਕਹਿਣਾ ਸਿਖਾ ਦੇਵੋ ਕਿ ਹਾਲਾਤ ਔਖੇ ਹਨ, ਪਰ ਮੈਂ ਹਾਰਨ ਵਾਲਾ ਨਹੀਂ, ਤਾਂ ਮਨ ਹੌਲੀ-ਹੌਲੀ ਨਵੇਂ ਰਾਹ ਲੱਭਣ ਲੱਗ ਪੈਂਦਾ ਹੈ। ਸੋਚ ਦਾ ਮਤਲਬ ਹਵਾ ਵਿੱਚ ਸੁਪਨੇ ਦੇਖਣਾ ਨਹੀਂ ਹੁੰਦਾ। ਸੋਚ ਦਾ ਮਤਲਬ ਹੈ ਹਰ ਹਾਲਤ ਵਿੱਚ ਆਪਣੇ ਆਪ ਨੂੰ ਮਜ਼ਬੂਤ ਰੱਖਣਾ। ਜਦੋਂ ਤੁਸੀਂ ਆਪਣੇ ਆਪ ਨੂੰ ਹਰ ਵਾਰੀ ਕਮਜ਼ੋਰ ਕਹਿੰਦੇ ਹੋ, ਤਾਂ ਤੁਸੀਂ ਆਪਣੇ ਅੰਦਰਲੇ ਵਿਸ਼ਵਾਸ ਨੂੰ ਹੌਲੀ-ਹੌਲੀ ਮਾਰ ਦਿੰਦੇ ਹੋ। ਪਰ ਜਦੋਂ ਤੁਸੀਂ ਆਪਣੇ ਨਾਲ ਸੱਚੀ ਗੱਲ ਕਰਦੇ ਹੋ ਕਿ ਮੈਂ ਪਰਫੈਕਟ ਨਹੀਂ ਹਾਂ, ਪਰ ਮੈਂ ਕੋਸ਼ਿਸ਼ ਕਰ ਰਿਹਾ ਹਾਂ, ਤਾਂ ਇਹੀ ਸੋਚ ਤੁਹਾਨੂੰ ਅੱਗੇ ਧੱਕਦੀ ਹੈ। ਯਾਦ ਰੱਖੋ, ਦੁਨੀਆ ਤੁਹਾਨੂੰ ਉਸੇ ਤਰ੍ਹਾਂ ਦੇਖਦੀ ਹੈ ਜਿਵੇਂ ਤੁਸੀਂ ਆਪਣੇ ਆਪ ਨੂੰ ਦੇਖਦੇ ਹੋ। ਜੇ ਅੰਦਰੋਂ ਤੁਸੀਂ ਹਮੇਸ਼ਾ ਡਰ ਨਾਲ ਭਰੇ ਰਹਿੰਦੇ ਹੋ, ਤਾਂ ਬਾਹਰਲੇ ਮੌਕੇ ਵੀ ਡਰਾਉਣੇ ਲੱਗਣਗੇ। ਪਰ ਜੇ ਅੰਦਰੋਂ ਤੁਸੀਂ ਥੋੜ੍ਹਾ ਜਿਹਾ ਵੀ ਭਰੋਸਾ ਰੱਖਦੇ ਹੋ, ਤਾਂ ਬਾਹਰਲੇ ਰਾਹ ਹੌਲੀ-ਹੌਲੀ ਖੁੱਲ੍ਹਣ ਲੱਗ ਪੈਂਦੇ ਹਨ। ਇਸ ਲਈ ਅੱਜ ਤੋਂ ਆਪਣੀ ਸੋਚ ਨਾਲ ਦੁਸ਼ਮਣ ਵਾਂਗ ਨਹੀਂ, ਦੋਸਤ ਵਾਂਗ ਗੱਲ ਕਰੋ। ਆਪਣੇ ਮਨ ਨੂੰ ਹਰ ਰੋਜ਼ ਇਹ ਯਾਦ ਦਿਵਾਓ ਕਿ ਮੈਂ ਸਿੱਖ ਰਿਹਾ ਹਾਂ, ਮੈਂ ਅੱਗੇ ਵਧ ਰਿਹਾ ਹਾਂ, ਮੈਂ ਰੁਕਿਆ ਨਹੀਂ ਹਾਂ। ਕਿਉਂਕਿ ਅਖੀਰ ਵਿੱਚ ਤੁਸੀਂ ਉਹੀ ਬਣਦੇ ਹੋ ਜੋ ਤੁਸੀਂ ਆਪਣੇ ਮਨ ਵਿੱਚ ਵਾਰ-ਵਾਰ ਸੋਚਦੇ ਹੋ। ਨੰਬਰ 2, ਲੋਕ ਕੀ ਕਹਿਣਗੇ, ਇਹ ਸਭ ਤੋਂ ਵੱਡਾ ਡਰ ਹੈ। ਜ਼ਿੰਦਗੀ ਵਿੱਚ ਕਈ ਵਾਰ ਅਸੀਂ ਅਸਫਲ ਇਸ ਲਈ ਨਹੀਂ ਹੁੰਦੇ ਕਿਉਂਕਿ ਅਸੀਂ ਕਮਜ਼ੋਰ ਹੁੰਦੇ ਹਾਂ, ਸਗੋਂ ਇਸ ਲਈ ਕਿਉਂਕਿ ਅਸੀਂ ਡਰਦੇ ਹਾਂ। ਅਤੇ ਇਹ ਡਰ ਕਿਸੇ ਇੱਕ ਇਨਸਾਨ ਦਾ ਨਹੀਂ ਹੁੰਦਾ, ਇਹ ਡਰ ਹੁੰਦਾ ਹੈ ਲੋਕ ਕੀ ਕਹਿਣਗੇ। ਇਹ ਤਿੰਨ ਸ਼ਬਦ ਬਹੁਤ ਸਾਰੇ ਸੁਪਨੇ ਚੁੱਪਚਾਪ ਮਾਰ ਦਿੰਦੇ ਹਨ। ਲੋਕਾਂ ਦੀ ਸੋਚ ਦਾ ਡਰ ਇੱਕ ਅਜਿਹੀ ਜੇਲ੍ਹ ਹੈ ਜਿਸ ਵਿੱਚ ਕੈਦ ਹੋ ਕੇ ਇਨਸਾਨ ਖੁਦ ਨੂੰ ਹੀ ਭੁੱਲ ਜਾਂਦਾ ਹੈ। ਤੁਸੀਂ ਕੁਝ ਨਵਾਂ ਕਰਨਾ ਚਾਹੁੰਦੇ ਹੋ, ਪਰ ਮਨ ਕਹਿੰਦਾ ਹੈ, ਜੇ ਲੋਕ ਹੱਸਣ ਲੱਗ ਪਏ ਤਾਂ, ਜੇ ਨਾਕਾਮ ਹੋ ਗਿਆ ਤਾਂ, ਜੇ ਸਭ ਨੇ ਤਾਨੇ ਮਾਰੇ ਤਾਂ? ਅਤੇ ਇਸੇ ਡਰ ਕਰਕੇ ਤੁਸੀਂ ਸ਼ੁਰੂ ਹੀ ਨਹੀਂ ਕਰਦੇ। ਸੱਚ ਇਹ ਹੈ, ਲੋਕ ਹਮੇਸ਼ਾ ਕੁਝ ਨਾ ਕੁਝ ਕਹਿਣਗੇ। ਤੁਸੀਂ ਚੁੱਪ ਰਹੋਗੇ ਤਾਂ ਵੀ ਲੋਕ ਕਹਿਣਗੇ, ਤੁਸੀਂ ਬੋਲੋਗੇ ਤਾਂ ਵੀ ਲੋਕ ਕਹਿਣਗੇ, ਤੁਸੀਂ ਅੱਗੇ ਜਾਵੋਗੇ ਤਾਂ ਵੀ ਲੋਕ ਕਹਿਣਗੇ, ਅਤੇ ਜੇ ਤੁਸੀਂ ਰੁਕ ਜਾਵੋਗੇ ਤਾਂ ਵੀ ਲੋਕ ਕਹਿਣਗੇ।
ਫਰਕ ਸਿਰਫ ਇਹ ਹੈ, ਤੁਸੀਂ ਕਿਸ ਗੱਲ ਨੂੰ ਮਹੱਤਵ ਦੇ ਰਹੇ ਹੋ। ਲੋਕ ਉਹ ਨਹੀਂ ਸੋਚਦੇ ਜੋ ਤੁਸੀਂ ਸੋਚਦੇ ਹੋ। ਲੋਕ ਸਿਰਫ ਆਪਣੀ ਜ਼ਿੰਦਗੀ ਦੇ ਫਿਲਟਰ ਨਾਲ ਤੁਹਾਨੂੰ ਦੇਖਦੇ ਹਨ। ਉਹ ਤੁਹਾਡੇ ਸੁਪਨੇ ਨਹੀਂ ਦੇਖਦੇ। ਉਹ ਤੁਹਾਡੀ ਮਿਹਨਤ ਨਹੀਂ ਮਹਿਸੂਸ ਕਰਦੇ। ਉਹ ਤੁਹਾਡਾ ਦਰਦ ਨਹੀਂ ਸਮਝਦੇ। ਫਿਰ ਵੀ ਅਸੀਂ ਆਪਣੀ ਜ਼ਿੰਦਗੀ ਦੇ ਸਭ ਤੋਂ ਵੱਡੇ ਫੈਸਲੇ ਉਹਨਾਂ ਦੇ ਹਵਾਲੇ ਕਰ ਦਿੰਦੇ ਹਾਂ। ਅਸਲੀ ਆਜ਼ਾਦੀ ਉਸ ਦਿਨ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਸਮਝ ਲੈਂਦੇ ਹੋ, ਹਰ ਕਿਸੇ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਜੋ ਤੁਹਾਡੇ ਨਾਲ ਹੈ, ਉਹ ਤੁਹਾਨੂੰ ਸਮਝੇਗਾ। ਜੋ ਨਹੀਂ ਹੈ, ਉਹ ਕਦੇ ਵੀ ਨਹੀਂ ਸਮਝੇਗਾ। ਇਸ ਲਈ ਆਪਣੀ ਊਰਜਾ ਉਹਨਾਂ ਲੋਕਾਂ ਉੱਤੇ ਖਰਚ ਨਾ ਕਰੋ ਜੋ ਸਿਰਫ ਗੱਲਾਂ ਕਰਦੇ ਹਨ। ਆਪਣੀ ਊਰਜਾ ਉਸ ਰਾਹ ਤੇ ਲਗਾਓ ਜੋ ਤੁਹਾਨੂੰ ਅੰਦਰੋਂ ਸਹੀ ਲੱਗਦਾ ਹੈ। ਡਰ ਆਵੇਗਾ, ਸ਼ੱਕ ਆਵੇਗਾ, ਇਹ ਆਮ ਹੈ, ਪਰ ਹਰ ਵਾਰੀ ਡਰ ਦੇ ਅੱਗੇ ਹਾਰਨਾ ਜ਼ਿੰਦਗੀ ਨੂੰ ਛੋਟਾ ਕਰ ਦਿੰਦਾ ਹੈ ਅਤੇ ਹਰ ਵਾਰੀ ਡਰ ਦੇ ਸਾਹਮਣੇ ਇੱਕ ਕਦਮ ਅੱਗੇ ਜਾਣਾ ਤੁਹਾਨੂੰ ਅਸਲੀ ਤਾਕਤ ਦਿੰਦਾ ਹੈ। ਅੱਜ ਤੁਹਾਨੂੰ ਪੂਰੀ ਦੁਨੀਆ ਨਾਲ ਲੜਨ ਦੀ ਲੋੜ ਨਹੀਂ, ਸਿਰਫ ਇੱਕ ਫੈਸਲਾ ਕਰੋ: ਮੈਂ ਆਪਣੀ ਜ਼ਿੰਦਗੀ ਲੋਕਾਂ ਦੇ ਡਰ ਨਾਲ ਨਹੀਂ, ਆਪਣੀ ਸੋਚ ਨਾਲ ਜਿਉਂਦਾ ਹਾਂ। ਇਹੀ ਫੈਸਲਾ ਤੁਹਾਨੂੰ ਹੌਲੀ-ਹੌਲੀ ਅੰਦਰੋਂ ਆਜ਼ਾਦ ਬਣਾਏਗਾ। ਅਧਿਆਇ 3, ਚੁੱਪ ਰਹਿਣਾ ਵੀ ਇੱਕ ਤਾਕਤ ਹੈ। ਅਸੀਂ ਅਕਸਰ ਸਮਝਦੇ ਹਾਂ ਕਿ ਜੋ ਇਨਸਾਨ ਜ਼ਿਆਦਾ ਬੋਲਦਾ ਹੈ, ਉਹੀ ਮਜ਼ਬੂਤ ਹੁੰਦਾ ਹੈ। ਜੋ ਹਰ ਗੱਲ ਦਾ ਜਵਾਬ ਦੇਵੇ, ਉਹੀ ਸਹੀ ਸਾਬਿਤ ਹੁੰਦਾ ਹੈ। ਪਰ ਅਸਲੀ ਤਾਕਤ ਹਮੇਸ਼ਾ ਸ਼ੋਰ ਵਿੱਚ ਨਹੀਂ ਹੁੰਦੀ। ਕਈ ਵਾਰ ਚੁੱਪੀ ਰਹਿਣਾ ਸਭ ਤੋਂ ਵੱਡਾ ਜਵਾਬ ਹੁੰਦਾ ਹੈ। ਹਰ ਗੱਲ ਤੇ ਰਿਐਕਟ ਕਰਨਾ ਸਿਆਣਪ ਨਹੀਂ ਹੁੰਦੀ। ਹਰ ਬਹਿਸ ਵਿੱਚ ਪੈਣਾ ਹੌਸਲਾ ਨਹੀਂ ਹੁੰਦਾ। ਜੋ ਇਨਸਾਨ ਹਰ ਤੀਰ ਦਾ ਜਵਾਬ ਦੇਣ ਲੱਗ ਪੈਂਦਾ ਹੈ, ਉਹ ਆਪਣੀ ਊਰਜਾ ਗਲਤ ਥਾਂ ਗਵਾ ਦਿੰਦਾ ਹੈ। ਚੁੱਪੀ ਦਾ ਮਤਲਬ ਡਰਨਾ ਨਹੀਂ ਹੁੰਦਾ। ਚੁੱਪੀ ਦਾ ਮਤਲਬ ਹੁੰਦਾ ਹੈ ਆਪਣੇ ਆਪ ਤੇ ਕਾਬੂ। ਜਦੋਂ ਤੁਸੀਂ ਬਿਨਾਂ ਗੁੱਸੇ ਦੇ, ਬਿਨਾਂ ਸਫਾਈ ਦੇ ਚੁੱਪ ਰਹਿਣਾ ਸਿੱਖ ਲੈਂਦੇ ਹੋ, ਤਾਂ ਤੁਸੀਂ ਆਪਣੇ ਮਨ ਨੂੰ ਕੰਟਰੋਲ ਕਰਨਾ ਸਿੱਖ ਲੈਂਦੇ ਹੋ। ਸੋਚੋ, ਜਦੋਂ ਕੋਈ ਤੁਹਾਨੂੰ ਉਕਸਾਉਂਦਾ ਹੈ, ਤਾਨਾ ਮਾਰਦਾ ਹੈ ਜਾਂ ਗਲਤ ਸਮਝਦਾ ਹੈ, ਉਸ ਵੇਲੇ ਚੁੱਪ ਰਹਿਣਾ ਸਭ ਤੋਂ ਔਖਾ ਕੰਮ ਹੁੰਦਾ ਹੈ। ਪਰ ਜੇ ਤੁਸੀਂ ਉਸ ਵੇਲੇ ਵੀ ਆਪਣੇ ਆਪ ਨੂੰ ਸੰਭਾਲ ਲੈਂਦੇ ਹੋ, ਤਾਂ ਇਹ ਕਮਜ਼ੋਰੀ ਨਹੀਂ, ਇਹ ਬਹੁਤ ਵੱਡੀ ਤਾਕਤ ਹੈ। ਚੁੱਪ ਰਹਿਣ ਵਾਲਾ ਇਨਸਾਨ ਹਮੇਸ਼ਾ ਹਾਰਦਾ ਨਹੀਂ। ਕਈ ਵਾਰ ਉਹ ਜਿੱਤਦਾ ਇਸ ਲਈ ਹੈ ਕਿਉਂਕਿ ਉਹ ਬੇਵਜ੍ਹਾ ਲੜਦਾ ਨਹੀਂ। ਜੋ ਬੰਦਾ ਹਰ ਗੱਲ ਦਾ ਜਵਾਬ ਨਹੀਂ ਦਿੰਦਾ, ਉਹ ਆਪਣਾ ਸਮਾਂ ਆਪਣੇ ਵਿਕਾਸ ਤੇ ਲਗਾਉਂਦਾ ਹੈ ਅਤੇ ਜੋ ਬੰਦਾ ਆਪਣੇ ਵਿਕਾਸ ਤੇ ਧਿਆਨ ਦਿੰਦਾ ਹੈ, ਉਹੀ ਬੰਦਾ ਅੱਗੇ ਜਾਂਦਾ ਹੈ। ਚੁੱਪੀ ਤੁਹਾਨੂੰ ਸੁਣਨਾ ਸਿਖਾਉਂਦੀ ਹੈ, ਦੂਜਿਆਂ ਨੂੰ ਨਹੀਂ, ਆਪਣੇ ਆਪ ਨੂੰ। ਜਦੋਂ ਤੁਸੀਂ ਅੰਦਰਲੀ ਆਵਾਜ਼ ਸੁਣਦੇ ਹੋ, ਤਾਂ ਤੁਸੀਂ ਸਹੀ ਅਤੇ ਗਲਤ ਵਿੱਚ ਫਰਕ ਕਰਨਾ ਸਿੱਖਦੇ ਹੋ। ਅੱਜ ਦੀ ਦੁਨੀਆ ਬਹੁਤ ਤੇਜ਼ ਹੈ। ਹਰ ਕੋਈ ਬੋਲ ਰਿਹਾ ਹੈ, ਹਰ ਕੋਈ ਸਾਬਿਤ ਕਰਨਾ ਚਾਹੁੰਦਾ ਹੈ। ਇਸ ਸ਼ੋਰ ਵਿੱਚ ਜੋ ਇਨਸਾਨ ਚੁੱਪ ਰਹਿਣਾ ਸਿੱਖ ਲੈਂਦਾ ਹੈ, ਉਹੀ ਅੱਗੇ ਨਿਕਲ ਜਾਂਦਾ ਹੈ, ਕਿਉਂਕਿ ਚੁੱਪੀ ਰਹਿਣ ਵਾਲਾ ਇਨਸਾਨ ਦੂਜਿਆਂ ਨੂੰ ਨਹੀਂ, ਆਪਣੇ ਆਪ ਨੂੰ ਬਦਲਦਾ ਹੈ ਅਤੇ ਜੋ ਇਨਸਾਨ ਆਪਣੇ ਆਪ ਨੂੰ ਬਦਲ ਲੈਂਦਾ ਹੈ, ਉਸ ਲਈ ਦੁਨੀਆ ਆਪ ਹੀ ਬਦਲ ਜਾਂਦੀ ਹੈ।
ਇਸ ਲਈ ਅੱਜ ਤੋਂ ਚੁੱਪੀ ਨੂੰ ਆਪਣੀ ਕਮਜ਼ੋਰੀ ਨਹੀਂ, ਆਪਣੀ ਤਾਕਤ ਬਣਾਓ, ਕਿਉਂਕਿ ਹਰ ਜਵਾਬ ਸ਼ਬਦਾਂ ਵਿੱਚ ਨਹੀਂ ਹੁੰਦਾ, ਕੁਝ ਜਵਾਬ ਚੁੱਪੀ ਵਿੱਚ ਹੁੰਦੇ ਹਨ।
ਨੰਬਰ 4, ਤੁਸੀਂ ਇਕੱਲੇ ਨਹੀਂ ਹੋ। ਜ਼ਿੰਦਗੀ ਦੇ ਕੁਝ ਪਲ ਅਜਿਹੇ ਹੁੰਦੇ ਹਨ ਜਦੋਂ ਮਨ ਅੰਦਰੋਂ ਕਹਿੰਦਾ ਹੈ ਕਿ ਮੈਂ ਇਕੱਲਾ ਹਾਂ। ਲੋਕ ਨੇੜੇ-ਨੇੜੇ ਹੁੰਦੇ ਹਨ, ਗੱਲਾਂ ਵੀ ਹੁੰਦੀਆਂ ਹਨ, ਪਰ ਅੰਦਰੋਂ ਖਾਲੀ ਮਹਿਸੂਸ ਹੁੰਦਾ ਹੈ। ਇਹ ਖਾਲੀਪਨ ਕਮਜ਼ੋਰੀ ਦੀ ਨਿਸ਼ਾਨੀ ਨਹੀਂ, ਇਹ ਇਸ ਗੱਲ ਦੀ ਨਿਸ਼ਾਨੀ ਹੈ ਕਿ ਤੁਸੀਂ ਸੋਚਦੇ ਹੋ, ਤੁਸੀਂ ਮਹਿਸੂਸ ਕਰਦੇ ਹੋ। ਸੱਚ ਇਹ ਹੈ, ਹਰ ਇਨਸਾਨ ਕਿਸੇ ਨਾ ਕਿਸੇ ਲੜਾਈ ਵਿੱਚ ਹੈ। ਕੋਈ ਆਪਣੇ ਭਵਿੱਖ ਨਾਲ ਜੂਝ ਰਿਹਾ ਹੈ, ਕੋਈ ਆਪਣੇ ਭੂਤਕਾਲ ਨਾਲ, ਕੋਈ ਆਪਣੇ ਡਰਾਂ ਨਾਲ, ਕੋਈ ਆਪਣੀਆਂ ਉਮੀਦਾਂ ਨਾਲ। ਪਰ ਜ਼ਿਆਦਾਤਰ ਲੋਕ ਇਹ ਸਭ ਦਿਖਾਉਂਦੇ ਨਹੀਂ। ਉਹ ਖੁਸ਼ੀ ਪਾ ਲੈਂਦੇ ਹਨ ਅਤੇ ਅੱਗੇ ਜਾਂਦੇ ਰਹਿੰਦੇ ਹਨ। ਇਸ ਲਈ ਜਦੋਂ ਤੁਹਾਨੂੰ ਲੱਗੇ ਕਿ ਸਿਰਫ ਤੁਸੀਂ ਹੀ ਇਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਤਾਂ ਯਾਦ ਰੱਖੋ, ਤੁਸੀਂ ਇਕੱਲੇ ਨਹੀਂ ਹੋ। ਤੁਹਾਡੇ ਤਰ੍ਹਾਂ ਹਜ਼ਾਰਾਂ ਲੋਕ ਰੋਜ਼ ਆਪਣੇ ਆਪ ਨਾਲ ਲੜ ਰਹੇ ਹਨ। ਫਰਕ ਸਿਰਫ ਇਹ ਹੈ ਕਿ ਕੁਝ ਲੋਕ ਹਾਰ ਮੰਨ ਲੈਂਦੇ ਹਨ ਅਤੇ ਕੁਝ ਲੋਕ ਚੁੱਪਚਾਪ ਅੱਗੇ ਚਲੇ ਜਾਂਦੇ ਹਨ। ਇਕੱਲਾਪਨ ਅਕਸਰ ਉਸ ਵੇਲੇ ਆਉਂਦਾ ਹੈ ਜਦੋਂ ਤੁਸੀਂ ਦੂਜਿਆਂ ਤੋਂ ਉਮੀਦਾਂ ਜ਼ਿਆਦਾ ਰੱਖ ਲੈਂਦੇ ਹੋ, ਜਦੋਂ ਤੁਸੀਂ ਚਾਹੁੰਦੇ ਹੋ ਕਿ ਕੋਈ ਸਮਝੇ, ਕੋਈ ਪੁੱਛੇ, ਕੋਈ ਸਹਾਰਾ ਦੇਵੇ, ਪਰ ਹਰ ਵਾਰ ਉਹ ਨਹੀਂ ਹੁੰਦਾ। ਅਤੇ ਇਹ ਠੀਕ ਹੈ, ਕਿਉਂਕਿ ਜ਼ਿੰਦਗੀ ਦਾ ਇੱਕ ਪੜਾਅ ਅਜਿਹਾ ਵੀ ਹੁੰਦਾ ਹੈ ਜਿੱਥੇ ਤੁਹਾਨੂੰ ਆਪਣਾ ਸਹਾਰਾ ਆਪ ਹੀ ਬਣਨਾ ਪੈਂਦਾ ਹੈ। ਇਹ ਪੜਾਅ ਤੁਹਾਨੂੰ ਤੋੜਨ ਨਹੀਂ, ਤੁਹਾਨੂੰ ਬਣਾਉਣ ਆਉਂਦਾ ਹੈ। ਜਦੋਂ ਤੁਸੀਂ ਆਪਣੇ ਆਪ ਨਾਲ ਬੈਠਣਾ ਸਿੱਖ ਲੈਂਦੇ ਹੋ, ਤਾਂ ਤੁਹਾਨੂੰ ਭੀੜ ਦੀ ਲੋੜ ਨਹੀਂ ਰਹਿੰਦੀ। ਤੁਸੀਂ ਸਮਝ ਲੈਂਦੇ ਹੋ ਕਿ ਤੁਹਾਡੀ ਕਦਰ ਲੋਕਾਂ ਦੀ ਗਿਣਤੀ ਨਾਲ ਨਹੀਂ, ਤੁਹਾਡੇ ਅੰਦਰਲੇ ਭਰੋਸੇ ਨਾਲ ਹੁੰਦੀ ਹੈ। ਇਕੱਲਾਪਨ ਤੁਹਾਨੂੰ ਸਿਖਾਉਂਦਾ ਹੈ ਆਪਣੀ ਸੁਣਨ ਦੀ ਕਲਾ, ਆਪਣੀ ਕੇਅਰ ਕਰਨ ਦੀ ਕਲਾ। ਅਤੇ ਜਦੋਂ ਤੁਸੀਂ ਆਪਣੀ ਕੇਅਰ ਆਪਣੇ ਆਪ ਕਰਨਾ ਸਿੱਖ ਲੈਂਦੇ ਹੋ, ਤਾਂ ਤੁਸੀਂ ਕਿਸੇ ਤੇ ਡਿਪੈਂਡੈਂਟ ਨਹੀਂ ਰਹਿੰਦੇ। ਅੱਜ ਜੇ ਤੁਸੀਂ ਇਕੱਲੇ ਮਹਿਸੂਸ ਕਰ ਰਹੇ ਹੋ, ਤਾਂ ਆਪਣੇ ਆਪ ਨੂੰ ਦੋਸ਼ ਨਾ ਦਿਓ। ਇਹ ਸਮਾਂ ਤੁਹਾਨੂੰ ਮਜ਼ਬੂਤ ਬਣਾਉਣ ਲਈ ਹੈ। ਰੁਕੋ, ਸਾਹ ਲਵੋ ਅਤੇ ਆਪਣੇ ਆਪ ਨੂੰ ਕਹੋ, ਮੈਂ ਇਕੱਲਾ ਨਹੀਂ ਹਾਂ, ਮੈਂ ਸਿੱਖ ਰਿਹਾ ਹਾਂ, ਮੈਂ ਅੱਗੇ ਵਧ ਰਿਹਾ ਹਾਂ। ਇਹ ਯਾਦ ਰੱਖੋ, ਇਕੱਲਾਪਨ ਅੰਤ ਨਹੀਂ, ਇਹ ਇੱਕ ਨਵੀਂ ਸ਼ੁਰੂਆਤ ਹੈ। ਨੰਬਰ 5, ਛੋਟੇ ਕਦਮ, ਵੱਡੀ ਤਬਦੀਲੀ। ਅਸੀਂ ਅਕਸਰ ਇਹ ਮੰਨ ਲੈਂਦੇ ਹਾਂ ਕਿ ਜ਼ਿੰਦਗੀ ਬਦਲਣ ਲਈ ਕੁਝ ਬਹੁਤ ਵੱਡਾ ਕਰਨਾ ਪੈਂਦਾ ਹੈ। ਵੱਡਾ ਫੈਸਲਾ, ਵੱਡੀ ਕੁਰਬਾਨੀ, ਵੱਡਾ ਮੌਕਾ। ਪਰ ਅਸਲੀ ਸੱਚ ਇਸ ਦੇ ਬਿਲਕੁਲ ਉਲਟ ਹੈ। ਜ਼ਿੰਦਗੀ ਵੱਡੀਆਂ ਛਾਲਾਂ ਨਾਲ ਨਹੀਂ, ਛੋਟੇ ਕਦਮਾਂ ਨਾਲ ਬਦਲਦੀ ਹੈ। ਅਕਸਰ ਅਸੀਂ ਇਸ ਲਈ ਅੱਗੇ ਨਹੀਂ ਜਾ ਪਾਉਂਦੇ ਕਿਉਂਕਿ ਸਾਨੂੰ ਪੂਰਾ ਰਾਹ ਇਕੱਠੇ ਨਹੀਂ ਦਿਸਦਾ। ਅਸੀਂ ਸੋਚਦੇ ਹਾਂ ਕਿ ਜਦੋਂ ਪੂਰਾ ਹੱਲ ਮਿਲੇਗਾ ਤਾਂ ਹੀ ਸ਼ੁਰੂ ਕਰਾਂਗੇ। ਪਰ ਜ਼ਿੰਦਗੀ ਕਦੇ ਵੀ ਪੂਰਾ ਨਕਸ਼ਾ ਨਹੀਂ ਦਿੰਦੀ, ਉਹ ਸਿਰਫ ਅਗਲਾ ਕਦਮ ਦਿਖਾਉਂਦੀ ਹੈ। ਅਤੇ ਜੋ ਇਨਸਾਨ ਉਹ ਅਗਲਾ ਕਦਮ ਚੁੱਕ ਲੈਂਦਾ ਹੈ, ਉਸ ਲਈ ਅੱਗੇ ਦਾ ਰਾਹ ਹੌਲੀ-ਹੌਲੀ ਖੁੱਲਦਾ ਜਾਂਦਾ ਹੈ।
ਛੋਟਾ ਕਦਮ ਕੋਈ ਕਮਜ਼ੋਰੀ ਨਹੀਂ ਹੁੰਦਾ, ਛੋਟਾ ਕਦਮ ਸਮਝਦਾਰੀ ਹੁੰਦੀ ਹੈ। ਰੋਜ਼ 5 ਮਿੰਟ ਆਪਣੇ ਮਨ ਨਾਲ ਬੈਠਣਾ, ਰੋਜ਼ ਇੱਕ ਨਕਾਰਾਤਮਕ ਸੋਚ ਨੂੰ ਰੋਕ ਦੇਣਾ, ਰੋਜ਼ ਆਪਣੇ ਆਪ ਨੂੰ ਇੱਕ ਚੰਗੀ ਗੱਲ ਕਹਿ ਦੇਣਾ। ਇਹ ਸਭ ਛੋਟੀਆਂ ਗੱਲਾਂ ਲੱਗਦੀਆਂ ਹਨ, ਪਰ ਇਹੀ ਛੋਟੀਆਂ ਗੱਲਾਂ ਹੌਲੀ-ਹੌਲੀ ਵੱਡੀ ਤਬਦੀਲੀ ਬਣ ਜਾਂਦੀਆਂ ਹਨ। ਅਸੀਂ ਅਕਸਰ ਆਪਣੇ ਆਪ ਤੋਂ ਨਾਰਾਜ਼ ਰਹਿੰਦੇ ਹਾਂ ਕਿ ਮੈਂ ਅਜੇ ਵੀ ਉੱਥੇ ਦਾ ਉੱਥੇ ਹਾਂ, ਮੈਂ ਕੁਝ ਨਹੀਂ ਬਦਲ ਸਕਿਆ। ਪਰ ਸੱਚ ਇਹ ਹੈ, ਤੁਸੀਂ ਬਦਲ ਰਹੇ ਹੋ, ਬਸ ਤੁਹਾਨੂੰ ਦਿਸ ਨਹੀਂ ਰਿਹਾ। ਬਦਲਾਅ ਸ਼ੋਰ ਨਾਲ ਨਹੀਂ ਆਉਂਦਾ, ਉਹ ਚੁੱਪਚਾਪ ਆਉਂਦਾ ਹੈ। ਜਿਸ ਦਿਨ ਤੁਸੀਂ ਗੁੱਸੇ ਦੀ ਥਾਂ ਚੁੱਪੀ ਚੁਣ ਲੈਂਦੇ ਹੋ, ਉਹ ਬਦਲਾਅ ਹੈ। ਜਿਸ ਦਿਨ ਤੁਸੀਂ ਆਪਣੇ ਆਪ ਨੂੰ ਦੋਸ਼ ਦੇਣ ਦੀ ਥਾਂ ਸਮਝਣਾ ਸ਼ੁਰੂ ਕਰ ਦਿੰਦੇ ਹੋ, ਉਹ ਬਦਲਾਅ ਹੈ। ਜਿਸ ਦਿਨ ਤੁਸੀਂ ਕੱਲ੍ਹ ਕਰਾਂਗਾ ਦੀ ਥਾਂ ਅੱਜ ਥੋੜ੍ਹਾ ਕਰ ਲੈਂਦਾ ਹਾਂ ਕਹਿ ਦਿੰਦੇ ਹੋ, ਉਹ ਬਦਲਾਅ ਹੈ। ਛੋਟੇ ਕਦਮ ਤੁਹਾਨੂੰ ਥਕਾਉਂਦੇ ਨਹੀਂ, ਉਹ ਤੁਹਾਨੂੰ ਚੱਲਦਾ ਰੱਖਦੇ ਹਨ। ਵੱਡੇ ਵਾਅਦੇ ਅਕਸਰ ਟੁੱਟ ਜਾਂਦੇ ਹਨ, ਪਰ ਛੋਟੀਆਂ ਆਦਤਾਂ ਚੁੱਪਚਾਪ ਜ਼ਿੰਦਗੀ ਬਣਾਉਂਦੀਆਂ ਹਨ। ਤੁਹਾਨੂੰ ਹਰ ਦਿਨ ਮਜ਼ਬੂਤ ਨਹੀਂ ਬਣਨਾ, ਹਰ ਦਿਨ ਖੁਸ਼ ਨਹੀਂ ਰਹਿਣਾ, ਹਰ ਦਿਨ ਜਿੱਤਣਾ ਵੀ ਜ਼ਰੂਰੀ ਨਹੀਂ, ਪਰ ਹਰ ਦਿਨ ਰੁਕਣਾ ਨਹੀਂ ਹੈ। ਜੇ ਅੱਜ ਤੁਸੀਂ ਥੱਕੇ ਹੋਏ ਹੋ, ਤਾਂ ਸਿਰਫ ਰੁਕ ਕੇ ਸਾਹ ਲਵੋ। ਜੇ ਅੱਜ ਤੁਸੀਂ ਉਲਝੇ ਹੋਏ ਹੋ, ਤਾਂ ਸਿਰਫ ਇੱਕ ਗੱਲ ਸਾਫ਼ ਕਰੋ। ਜੇ ਅੱਜ ਤੁਸੀਂ ਡਰ ਰਹੇ ਹੋ, ਤਾਂ ਸਿਰਫ ਇੱਕ ਛੋਟਾ ਕਦਮ ਅੱਗੇ ਰੱਖੋ। ਇਹੀ ਕਾਫੀ ਹੈ। ਕਿਉਂਕਿ ਜ਼ਿੰਦਗੀ ਉਹਨਾਂ ਨੂੰ ਯਾਦ ਨਹੀਂ ਰੱਖਦੀ ਜੋ ਤੇਜ਼ ਦੌੜੇ, ਉਹਨਾਂ ਨੂੰ ਯਾਦ ਰੱਖਦੀ ਹੈ ਜੋ ਰੁਕੇ ਨਹੀਂ। ਹਰ ਛੋਟਾ ਕਦਮ ਤੁਹਾਨੂੰ ਆਪਣੇ ਆਪ ਤੇ ਭਰੋਸਾ ਦਿਲਾਉਂਦਾ ਹੈ ਅਤੇ ਭਰੋਸਾ ਹਰ ਵੱਡੀ ਕਾਮਯਾਬੀ ਦੀ ਨੀਂਹ ਹੁੰਦਾ ਹੈ। ਅੱਜ ਕੋਈ ਵੱਡਾ ਟਾਰਗੇਟ ਨਾ ਬਣਾਓ, ਕੋਈ ਵੱਡਾ ਦਾਅਵਾ ਨਾ ਕਰੋ। ਸਿਰਫ ਇਹ ਕਹੋ ਕਿ ਅੱਜ ਮੈਂ ਕੱਲ੍ਹ ਨਾਲੋਂ ਥੋੜ੍ਹਾ ਅੱਗੇ ਹੋਵਾਂਗਾ। ਇਹੀ ਸੋਚ ਇੱਕ ਦਿਨ ਤੁਹਾਨੂੰ ਉਸ ਥਾਂ ਲੈ ਜਾਵੇਗੀ ਜਿੱਥੇ ਤੁਸੀਂ ਹਮੇਸ਼ਾ ਪਹੁੰਚਣਾ ਚਾਹੁੰਦੇ ਸੀ। ਯਾਦ ਰੱਖੋ, ਛੋਟੇ ਕਦਮ ਹੌਲੀ ਚੱਲਦੇ ਹਨ, ਪਰ ਉਹ ਕਦੇ ਰੁਕਦੇ ਨਹੀਂ, ਅਤੇ ਜੋ ਇਨਸਾਨ ਰੁਕਦਾ ਨਹੀਂ, ਉਹ ਇੱਕ ਦਿਨ ਜ਼ਰੂਰ ਪਹੁੰਚਦਾ ਹੈ। ਨੰਬਰ 6, ਆਪਣੇ ਆਪ ਨਾਲ ਸੱਚਾ ਰਹਿਣਾ। ਜ਼ਿੰਦਗੀ ਵਿੱਚ ਸਭ ਤੋਂ ਔਖਾ ਕੰਮ ਕਿਸੇ ਹੋਰ ਨਾਲ ਨਹੀਂ, ਆਪਣੇ ਆਪ ਨਾਲ ਸੱਚਾ ਰਹਿਣਾ ਹੁੰਦਾ ਹੈ। ਅਸੀਂ ਅਕਸਰ ਦੁਨੀਆ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਦੀ ਉਮੀਦਾਂ ਤੇ ਖਰੇ ਉਤਰਨ ਦੀ, ਹਰ ਰੋਲ ਨੂੰ ਠੀਕ ਨਿਭਾਉਣ ਦੀ, ਪਰ ਇਸ ਸਭ ਦੇ ਵਿਚਕਾਰ ਅਸੀਂ ਇੱਕ ਗੱਲ ਭੁੱਲ ਜਾਂਦੇ ਹਾਂ ਕਿ ਅਸੀਂ ਆਪਣੇ ਨਾਲ ਕੀ ਕਰ ਰਹੇ ਹਾਂ। ਆਪਣੇ ਆਪ ਨਾਲ ਝੂਠ ਬਹੁਤ ਹੌਲੀ-ਹੌਲੀ ਸ਼ੁਰੂ ਹੁੰਦਾ ਹੈ। ਪਹਿਲਾਂ ਅਸੀਂ ਆਪਣੀ ਥਕਾਵਟ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਫਿਰ ਆਪਣੇ ਮਨ ਦੀ ਗੱਲ ਨੂੰ, ਅਤੇ ਇੱਕ ਦਿਨ ਆਪਣੀ ਆਵਾਜ਼ ਨੂੰ ਹੀ ਦਬਾ ਦਿੰਦੇ ਹਾਂ। ਬਾਹਰੋਂ ਅਸੀਂ ਹੱਸ ਰਹੇ ਹੁੰਦੇ ਹਾਂ, ਪਰ ਅੰਦਰੋਂ ਕੁਝ ਟੁੱਟ ਰਿਹਾ ਹੁੰਦਾ ਹੈ।
ਸੱਚਾ ਰਹਿਣਾ ਇਸ ਗੱਲ ਦਾ ਮਤਲਬ ਨਹੀਂ ਕਿ ਤੁਸੀਂ ਹਮੇਸ਼ਾ ਸਹੀ ਹੋ। ਸੱਚਾ ਰਹਿਣਾ ਇਸ ਗੱਲ ਦਾ ਮਤਲਬ ਹੈ ਕਿ ਤੁਸੀਂ ਆਪਣੇ ਆਪ ਨੂੰ ਝੂਠੀ ਤਸੱਲੀ ਨਹੀਂ ਦਿੰਦੇ। ਜੇ ਤੁਸੀਂ ਥੱਕੇ ਹੋ, ਤਾਂ ਮੰਨ ਲਵੋ। ਜੇ ਤੁਸੀਂ ਡਰੇ ਹੋ, ਤਾਂ ਮੰਨ ਲਵੋ। ਜੇ ਤੁਹਾਨੂੰ ਸਮਝ ਨਹੀਂ ਆ ਰਹੀ, ਤਾਂ ਮੰਨ ਲਵੋ। ਇਹ ਕਮਜ਼ੋਰੀ ਨਹੀਂ, ਇਹ ਇਮਾਨਦਾਰੀ ਹੈ। ਜੋ ਇਨਸਾਨ ਆਪਣੀ ਹਾਲਤ ਨੂੰ ਮੰਨ ਲੈਂਦਾ ਹੈ, ਉਹੀ ਇਨਸਾਨ ਉਸ ਨੂੰ ਬਦਲ ਸਕਦਾ ਹੈ। ਪਰ ਜੋ ਇਨਸਾਨ ਹਮੇਸ਼ਾ ਇਹ ਦਿਖਾਉਂਦਾ ਰਹਿੰਦਾ ਹੈ ਕਿ ਸਭ ਠੀਕ ਹੈ, ਉਹ ਅੰਦਰੋਂ ਹੌਲੀ-ਹੌਲੀ ਖਤਮ ਹੋਣ ਲੱਗ ਪੈਂਦਾ ਹੈ। ਆਪਣੇ ਆਪ ਨਾਲ ਸੱਚਾ ਰਹਿਣਾ ਤੁਹਾਨੂੰ ਦੂਜਿਆਂ ਤੋਂ ਦੂਰ ਨਹੀਂ ਕਰਦਾ, ਇਹ ਤੁਹਾਨੂੰ ਆਪਣੇ ਆਪ ਦੇ ਨੇੜੇ ਲੈ ਆਉਂਦਾ ਹੈ। ਅਤੇ ਜਦੋਂ ਤੁਸੀਂ ਆਪਣੇ ਆਪ ਦੇ ਨੇੜੇ ਆਉਂਦੇ ਹੋ, ਤਾਂ ਤੁਸੀਂ ਸਹੀ ਫੈਸਲੇ ਲੈਣਾ ਸਿੱਖ ਲੈਂਦੇ ਹੋ। ਤੁਸੀਂ ਸਮਝ ਲੈਂਦੇ ਹੋ ਕਿਹੜੀ ਲੜਾਈ ਤੁਹਾਡੀ ਹੈ ਅਤੇ ਕਿਹੜੀ ਨਹੀਂ। ਤੁਸੀਂ ਸਮਝ ਲੈਂਦੇ ਹੋ ਕਿੱਥੇ ਹਾਂ ਕਹਿਣੀ ਹੈ ਅਤੇ ਕਿੱਥੇ ਸ਼ਾਂਤ ਨਾਲ ਨਹੀਂ ਕਹਿ ਦੇਣਾ ਹੈ। ਇਹ ਸੱਚਾਈ ਤੁਹਾਨੂੰ ਅਹੰਕਾਰ ਨਹੀਂ ਦਿੰਦੀ, ਇਹ ਤੁਹਾਨੂੰ ਸ਼ਾਂਤੀ ਦਿੰਦੀ ਹੈ। ਕਿਉਂਕਿ ਜਦੋਂ ਤੁਸੀਂ ਆਪਣੇ ਆਪ ਨਾਲ ਝੂਠ ਨਹੀਂ ਬੋਲਦੇ, ਤਾਂ ਮਨ ਵਿੱਚ ਕੋਈ ਭਾਰ ਨਹੀਂ ਰਹਿੰਦਾ। ਅੱਜ ਆਪਣੇ ਆਪ ਨੂੰ ਇੱਕ ਸਵਾਲ ਪੁੱਛੋ, ਕੀ ਮੈਂ ਉਹ ਜੀਵਨ ਜੀ ਰਿਹਾ ਹਾਂ ਜੋ ਮੇਰਾ ਹੈ ਜਾਂ ਜੋ ਮੈਨੂੰ ਜੀਣਾ ਪੈ ਰਿਹਾ ਹੈ? ਇਸ ਸਵਾਲ ਦਾ ਜਵਾਬ ਤੁਰੰਤ ਨਹੀਂ ਮਿਲੇਗਾ, ਪਰ ਜਦੋਂ ਵੀ ਮਿਲੇਗਾ, ਉਹੀ ਜਵਾਬ ਤੁਹਾਡੀ ਅਸਲੀ ਦਿਸ਼ਾ ਬਣੇਗਾ। ਯਾਦ ਰੱਖੋ, ਦੁਨੀਆ ਨਾਲ ਇਮਾਨਦਾਰ ਹੋਣਾ ਇੱਕ ਗੁਣ ਹੋ ਸਕਦਾ ਹੈ, ਪਰ ਆਪਣੇ ਆਪ ਨਾਲ ਇਮਾਨਦਾਰ ਹੋਣਾ ਜ਼ਰੂਰੀ ਹੁੰਦਾ ਹੈ। ਕਿਉਂਕਿ ਅਖੀਰ ਵਿੱਚ ਜਦੋਂ ਸਭ ਚੁੱਪ ਹੋ ਜਾਂਦੇ ਹਨ, ਤਾਂ ਤੁਸੀਂ ਆਪਣੇ ਆਪ ਨਾਲ ਹੀ ਰਹਿੰਦੇ ਹੋ। ਅਤੇ ਉਸ ਸਮੇਂ ਸਭ ਤੋਂ ਵੱਡੀ ਤਾਕਤ ਇਹ ਹੁੰਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਅੱਖਾਂ ਵਿੱਚ ਅੱਖਾਂ ਪਾ ਕੇ ਕਹਿ ਸਕੋ ਕਿ ਮੈਂ ਆਪਣੇ ਨਾਲ ਸੱਚਾ ਹਾਂ।